These brothers my guys, know that they fly, know that they ride or die. Why they wanna move?
ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਛੋਟਾ ਵਲੌਗ ਤੁਹਾਨੂੰ ਆਪਾਂ ਇਹ ਦੱਸਣ ਲਈ ਬਣਾ ਰਹੇ ਹਾਂ ਕਿ ਦੋਸਤੋ, ਬਸੰਤ ਦਾ ਜਿਹੜਾ ਸਿਸਟਮ ਆ ਸ਼ੁਰੂ ਹੋ ਚੁੱਕਾ। ਤੁਸੀਂ ਆਪਣੇ ਵਲੌਗ ਨੂੰ ਜਿੱਦਾਂ ਬਹੁਤ ਪਿਆਰ ਦੇ ਰਹੇ ਹੋ, ਦੋ ਤਿੰਨ ਵਲੌਗ ਪਾਏ ਸੀ ਆਪਾਂ ਬਸੰਤ ਦੀ ਰੁੱਤ ਵਾਲੇ। ਬਸੰਤ ਹਜੇ ਆਉਣੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਰ ਆਪਾਂ ਜਿਹੜੇ ਵਲੌਗਸ ਪਾਏ ਆ ਗੁੱਡਿਆਂ ਵਾਲੇ, ਪਤੰਗ ਵਾਲੇ, ਗੁੱਡੀਆਂ ਵਾਲੇ, ਤੁਸੀਂ ਸਾਰਿਆਂ ਨੂੰ ਪਸੰਦ ਕਰ ਰਹੇ ਹੋ। ਤਾਂ ਦੋਸਤੋ, ਮੈਂ ਦੱਸਣਾ ਸੀ ਵੰਸ਼ ਨੂੰ ਛੁੱਟੀਆਂ ਹੋਏ ਨੇ ਇੱਕੀ ਤਰੀਕ ਤੋਂ, ਤੇ ਫੇਰ ਆਪਾਂ ਪਤੰਗ ਉਡਾਉਣ ਤੇ ਹੀ ਆ, ਤੇ ਪਤੰਗ ਦੇ ਨਵੇਂ ਨਵੇਂ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਆਪਾਂ। ਤੇ ਆਪਾਂ ਤੁਹਾਨੂੰ ਜਿਹੜੇ ਆਪਣੇ ਕੋਲ ਪਤੰਗ ਪਏ ਆਪਾਂ ਤੁਹਾਨੂੰ ਉਹ ਦਿਖਾ ਦਿੰਨੇ ਆ ਕਿਹੜੇ ਕਿਹੜੇ ਪਤੰਗ ਆ। ਤੇ ਤੁਸੀਂ ਆਪਣੇ ਚੈਨਲ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਵਧੀਆ ਘੈਂਟ ਘੈਂਟ ਨਵੇਂ ਨਵੇਂ ਗੁੱਡੀਆਂ ਵਾਲੇ ਪਤੰਗ ਲਿਆਉਣੇ ਆ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਲਿਆ ਕੇ ਵੀ ਕਿੱਦਾਂ ਦੇ ਪਤੰਗ ਆ ਤੇ ਕਿਵੇਂ ਆ। ਤੁਹਾਡੇ ਨਾਲ ਹਰ ਗੱਲ ਆਪਾਂ ਸ਼ੇਅਰ ਕਰਾਂਗੇ ਪਤੰਗਾਂ ਵਾਲੀ। ਤੇ ਦੋਸਤੋ, ਬਣੇ ਰਹੋ ਆਪਣੇ ਨਾਲ, ਤੇ ਆਪਾਂ ਚੱਲਦੇ ਹਾਂ ਛੱਤ ਦੇ ਉੱਪਰ, ਤੁਹਾਨੂੰ ਦਿਖਾਉਂਦੇ ਹਾਂ ਆਪਣੇ ਜਿਹੜੇ ਪਤੰਗ ਆਪਣੇ ਕੋਲੇ ਪਏ ਨੇ। ਦੋਸਤੋ, ਆ ਜਾਓ,
अरे कहना क्या चाहते हो?
ਆਪਾਂ ਚੱਲੇ ਹਾਂ ਛੱਤ ਉੱਪਰ, ਤੇ ਛੱਤ ਤੇ ਜਾ ਕੇ ਜਿਹੜਾ ਜਿਹੜਾ ਆਪਣੇ ਕੋਲੇ ਸਮਾਨ ਪਿਆ ਹੈਗਾ ਪਤੰਗਾਂ ਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਆਹ ਵਾਲੀ ਡੋਰ ਆ, ਇਹ ਡੋਰ ਦਾ ਜਿਹੜਾ ਗੱਟੂ ਸੀਗਾ ਤੇ ਇਹ ਗੱਟੂ ਇਹ ਟੁੱਟ ਗਿਆ, ਇਹ ਵੰਸ਼ ਤੋਂ ਥੱਲੇ ਡਿੱਗ ਪਿਆ ਤੇ ਇਹ ਥੋੜਾ ਖਰਾਬ ਹੋ ਚੁੱਕਿਆ। ਤੇ ਆਪਾਂ ਇੱਕ ਦੋ ਨਵੇਂ ਗੱਟੂ ਵੀ ਜਿਹੜੇ ਹੈਗੇ ਆਪਾਂ ਆਨਲਾਈਨ ਜਿਹੜੇ ਹੈਗੇ ਆ ਉਹ ਆਰਡਰ ਕੀਤੇ ਨੇ, ਤੇ ਉਹ ਜਲਦੀ ਆਪਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਮਿਲ ਜਾਣਗੇ। ਤੇ ਆਪਾਂ ਨਾਲੇ ਉਦੋਂ ਨੂੰ ਵੰਸ਼ ਨੂੰ ਛੁੱਟੀਆਂ ਹੋ ਜਾਣਗੀਆਂ, ਫਿਰ ਆਪਾਂ ਜਿਹੜੇ ਹੈਗੇ ਆ ਨਵੇਂ ਗੱਟੂ ਨਾਲ ਪਤੰਗ ਉਡਾਵਾਂਗੇ, ਤੇ ਨਵੇਂ ਨਵੇਂ ਪਤੰਗ ਆਪਾਂ ਘਰੇ ਵੀ ਬਣਾਵਾਂਗੇ ਦੋਸਤੋ। ਤੇ ਆਹ ਜਿਹੜਾ ਪਤੰਗ ਜਿਹੜਾ ਮਗਰਲੇ ਵਲੌਗ ਤੁਹਾਨੂੰ ਦਿਖਾਇਆ ਸੀਗਾ, ਜਿਹੜਾ ਕਿ ਵੰਸ਼ ਦੇ ਦੋਸਤ ਰਮਨ ਨੇ ਲਿਆਂਦਾ ਸੀਗਾ। ਆਹ ਦੇਖੋ ਇੱਥੇ ਪੂਛ, ਸੌਰੀ ਬਣਾਇਆ ਤਾਂ ਆਪਾਂ ਸੀਗਾ, ਉਹਨੇ ਪਰ ਪੂਛ ਲਾਈ ਸੀ, ਤੁਹਾਨੂੰ ਪੂਛ ਦਿਖਾ ਦਿੰਦੇ ਹਾਂ ਅੱਜ ਫੇਰ। ਦੋਸਤੋ, ਦੇਖੋ ਕਿੱਡੀ ਲੰਮੀ ਪੂਛ ਹੈ ਟੇਲ ਇਹਦੀ। ਤੇ ਇਹ ਪਤੰਗ ਜਿਹੜਾ ਹੈਗਾ ਇਹ ਬਹੁਤ ਉੱਡਦਾ ਦੋਸਤੋ, ਤੁਸੀਂ ਦੇਖ ਸਕਦੇ ਹੋ ਹੋਮਮੇਡ ਬਣਿਆ ਹੋਇਆ ਪਤੰਗ ਹੈ ਇਹ। ਤੇ ਇਹ ਆਪਣਾ ਬਹੁਤ ਲੱਕੀ ਪਤੰਗ ਹੈ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਉੱਧਰ ਦੱਸਿਆ ਸੀ ਇਹ ਲੱਕੀ ਪਤੰਗ ਆ। ਤੇ ਇਹਨੂੰ ਆਪਾਂ ਉਡਾਵਾਂਗੇ ਸਭ ਤੋਂ ਪਹਿਲਾਂ। ਤੇ ਇਹਦੇ ਨਾਲ ਆਪਾਂ ਜਿਹੜੀ ਹੈਗੀ ਪੂਛ ਬਹੁਤ ਵੱਡੀ ਲਗਾਈ ਹੈ, ਕਿਉਂਕਿ ਦੋਸਤਾਂ ਨੂੰ ਇਹ ਮਗਰਲੇ ਵਲੌਗ ਵਿੱਚ ਜਿਹੜਾ ਇਹ ਪਤੰਗ ਸੀ ਬਹੁਤ ਪਸੰਦ ਆਇਆ। ਬਹੁਤ ਸਾਰੇ ਕਮੈਂਟ ਆਏ ਦੋਸਤਾਂ ਦੇ ਵੀ ਤੁਸੀਂ ਹੋਮਮੇਡ ਪਤੰਗ ਬਣਾਉਂਦੇ ਹੋ, ਸਾਨੂੰ ਬਹੁਤ ਵਧੀਆ ਲੱਗਦਾ ਹੈਗਾ। ਤੇ ਜਿਹੜੇ ਨਵੇਂ ਦੋਸਤ ਆਪਣਾ ਵਲੌਗ ਵੇਖ ਰਹੇ ਨੇ, ਤੇ ਦੋਸਤੋ ਤੁਸੀਂ ਵੀ ਦੱਸਿਓ ਕਿ ਆਪਣਾ ਜਿਹੜਾ ਹੋਮਮੇਡ ਪਤੰਗ ਆ ਇਹ ਤੁਹਾਨੂੰ ਕਿੱਦਾਂ ਲੱਗਾ। ਜਿਹੜੀਆਂ ਟੇਪਾਂ ਤੁਹਾਨੂੰ ਦੱਸਿਆ ਸੀ ਮੈਂ, ਆਹ ਟੇਪਾਂ ਲਾਈਆਂ ਹੋਈਆਂ ਇੱਥੇ, ਵੰਸ਼ ਨੇ ਟੇਪਾਂ ਲਾਤੀਆਂ ਹੋਈਆਂ, ਆਹ ਤੀਲਾਂ ਤੁਲਾਂ ਮੈਂ ਲਾਈਆਂ, ਕੱਟਿਆ ਵੀ ਮੈਂ ਸੀ ਇਹਦਾ ਸਾਰਾ ਕੱਟ ਕੇ ਮੈਂ ਬਣਾਇਆ ਸੀਗਾ, ਤੇ ਵੰਸ਼ ਨੇ ਟੇਪਾਂ ਲਾਤੇ। ਪਰ ਅਸੀਂ ਤਾਂ ਜੀ ਕੀ ਕਰਦੇ ਹੁੰਦੇ ਸੀਗੇ, ਅਸੀਂ ਜਿਹੜੀ ਡੋਰ ਹੈਗੀ ਨਾ, ਆਹ ਵਾਲੀ ਡੋਰ ਹੈਗੀ ਆ, ਇਹਦੇ ਨਾਲ ਹੀ ਇੱਥੋਂ ਨੂੰ ਬੰਨ੍ਹ ਦਿੰਦੇ ਹੁੰਦੇ ਸੀਗੇ ਤੀਲਾਂ ਨੂੰ, ਚਾਰਾਂ ਗੁੱਠਾਂ ਦੇ ਬੰਨ੍ਹ ਕੇ ਤੀਲਾਂ ਦੇ ਨਾਲ ਇਹ ਡੋਰ, ਤੇ ਬਾਅਦ 'ਚ ਤਲਾਵਾਂ ਪਾਉਂਦੇ ਸੀਗੇ। ਤੇ ਚਲੋ ਹੁਣ ਜਿਵੇਂ ਜਿਵੇਂ ਜ਼ਮਾਨਾ ਚੇਂਜ ਹੁੰਦਾ ਜਾ ਰਿਹਾ ਤੇ ਉਸ ਤਰ੍ਹਾਂ ਤਲਾਵਾਂ ਵੀ ਚੇਂਜ ਹੁੰਦੀਆਂ ਨੇ। ਆਹ ਤਲਾਵਾਂ ਦੇਖੋ ਦੋ ਦੋ ਪਾਈਆਂ, ਅਸੀਂ ਸਿੰਗਲ ਤਲਾਵਾਂ ਵੀ ਪਾ ਕੇ ਤੇ ਪਤੰਗ ਜਿਹੜਾ ਉਡਾ ਦਿੰਦੇ ਸੀ ਅਸਮਾਨ ਦੇ ਵਿੱਚ।
ਤੇ ਦੋਸਤੋ, ਮੈਂ ਦੱਸਦਾ ਆਪਦੇ ਬਚਪਨ ਦੀ ਗੱਲ ਸਾਰਾ ਦੇਖ ਲਿਆ। ਜਦੋਂ ਮੈਂ ਪਤੰਗ ਉਡਾਉਂਦਾ ਹੁੰਦਾ ਸੀ ਦੋਸਤੋ, ਮੈਂ ਉਹਨਾਂ ਰੀਲ ਹੁੰਦੀ ਸੀ ਉਦੋਂ, ਆ ਡੋਰਾਂ ਡਾਰਾਂ ਨਹੀਂ ਹੁੰਦੀਆਂ ਸੀ ਮੇਨ, ਮੇਰੇ ਬਚਪਨ ਦੀ ਗੱਲ ਆ। ਤੇ ਦੋਸਤੋ, ਕੀ ਕਰਦੇ ਹੁੰਦੇ ਸੀਗੇ, ਦੋ ਤਿੰਨ ਰੀਲਾਂ ਲਾ ਕੇ ਨਾ, ਜਿਹੜੀਆਂ ਕੱਪੜੇ ਸਿਉਣ ਰੀਲਾਂ ਹੁੰਦੀਆਂ, ਉਹ ਦੋ ਤਿੰਨ ਰੀਲਾਂ ਲਾ ਕੇ ਪਤੰਗ ਚੜਾ ਕੇ ਫੁੱਲ ਉੱਚਾ, ਤੇ ਮੈਂ ਡੋਰ ਤੋੜ ਦਿੰਦਾ ਹੁੰਦਾ ਸੀਗਾ। ਬੜਾ ਮਜ਼ਾ ਆਉਂਦਾ ਸੀ। ਜਿਹੜਾ ਗੁੱਡਾ ਹੁੰਦਾ ਸੀ, ਪਤੰਗ ਹੁੰਦਾ ਸੀ ਆਪਣਾ, ਅਸੀਂ ਗੁੱਡਾ ਹੀ ਕਹਿੰਦੇ ਆ, ਕਈ ਪਤੰਗ ਕਹਿੰਦੇ, ਕਈ ਗੁੱਡੀ ਕਹਿੰਦੇ ਆ, ਮਾਝੇ ਏਰੀਏ ਬਾਹਲਾ ਗੁੱਡੀ ਕਹਿੰਦੇ ਉਹਨੂੰ, ਠੀਕ ਹੈ। ਤੇ ਪਤੰਗ ਬਣਾ ਕੇ ਮੈਂ ਛੱਡ ਦਿੰਦਾ ਹੁੰਦਾ ਸੀ ਤੇ ਬਹੁਤ ਦੂਰ ਡਿੱਗਦਾ ਸੀ, ਤੇ ਜਿਹੜੇ ਬੱਚੇ ਹੁੰਦੇ ਸੀਗੇ ਏਰੀਏ ਦੇ, ਉਹ ਬੱਚੇ ਮਗਰ ਭੱਜ ਜਾਂਦੇ, ਪਤੰਗ ਟੁੱਟ ਗਿਆ, ਪਤੰਗ ਟੁੱਟ ਗਿਆ, ਪਤੰਗ ਟੁੱਟ ਗਿਆ, ਪਤੰਗ ਲੁੱਟਣ ਭੱਜ ਜਾਂਦੇ ਸੀਗੇ ਤੇ ਬੜਾ ਮਜ਼ਾ ਆਉਂਦਾ ਸੀ ਉਸ ਟਾਈਮ ਦੋਸਤੋ। ਤੇ ਆਹ ਦੇਖੋ ਆਪਣਾ ਸੈਕੰਡ, ਆਹ ਆਪਣਾ ਫਸਟ ਪਤੰਗ ਹੋ ਗਿਆ ਜਿਹੜਾ ਹੋਮਮੇਡ ਹੈਗਾ, ਤੇ ਆਹ ਆਪਣਾ ਸੈਕੰਡ ਪਤੰਗ ਆ। ਇਹਦੇ ਹਜੇ ਤਲਾਵਾਂ ਵੀ ਨਹੀਂ ਪਾਈਆਂ ਹੈਗੀਆਂ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਤੁਸੀਂ, ਇਹਦੇ ਆਪਾਂ ਤਲਾਵਾਂ ਵੀ ਨਹੀਂ ਪਾਈਆਂ, ਤਲਾਵਾਂ ਹਜੇ ਪਾਉਣੀਆਂ ਹੈਗੀਆਂ। ਆਹ ਸਹੀ ਨਹੀਂ ਪਈਆਂ, ਟੈਂਪਰੇਰੀ ਪਾਈਆਂ ਸੀਗੀਆਂ, ਸਹੀ ਤਲਾਵਾਂ ਆਪਾਂ ਇਹਦੇ ਪਾਉਣੀਆਂ ਹੈਗੀਆਂ ਜਿਹੜੀਆਂ। ਕਹਿਣ ਦਾ ਮਤਲਬ ਕਿ ਇਹ ਵੀ ਬਹੁਤ ਯਾਨੀ ਕਿ ਵਧੀਆ ਪਤੰਗ ਆ, ਇਹ ਵੀ ਬਹੁਤ ਉੱਡੇਗਾ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਪਰਸੋਂ ਤੋਂ। ਪਰਸੋਂ ਤੋਂ ਆਪਣੀ ਮੇਨ ਜਿਹੜੀ ਪਤੰਗਾਂ ਵਾਲੀ ਲੜੀ ਹੈਗੀ ਆ ਵਲੌਗਸ ਦੀ, ਉਹ ਸ਼ੁਰੂ ਹੋ ਜਾਣੀ ਆ। ਤੇ ਟੇਪ ਦਾ ਆਪਾਂ ਪੂਰਾ ਪ੍ਰਬੰਧ ਕਰਕੇ ਰੱਖਿਆ, ਜੇਕਰ ਆਪਣੀ ਕੋਈ ਪਤੰਗ ਪਾਰਟ ਫਟ ਜਾਂਦਾ ਹੈ ਤਾਂ ਆਪਾਂ ਉਹਨੂੰ ਟੇਪ ਲਾ ਕੇ ਔਨ the support ਠੀਕ ਕਰ ਸਕਦੇ ਹਾਂ, ਠੀਕ ਕਰਕੇ ਤੇ ਉਹਨੂੰ ਉਡਾ ਸਕਦੇ ਹਾਂ। ਤੇ ਦੋਸਤੋ, ਗੱਟੂ ਜਿਹੜੇ ਆਪਣੇ ਕੋਲੇ ਪਏ ਹੈਗੇ ਆ ਔਨ the support, ਉਹ ਆ ਹੈਗੇ ਆ, ਜਿਸ ਤਰ੍ਹਾਂ ਕਿ ਤੁਹਾਨੂੰ ਉੱਧਰ ਵੀ ਦਿਖਾਇਆ ਸੀਗਾ, ਅੱਜ ਫੇਰ ਦਿਖਾ ਦਿੰਦਾ ਕਿ ਆਹ ਡੋਰ ਜਿਹੜੀ ਹੈਗੀ ਆ, ਇਹ ਡੋਰ ਆਪਣੇ ਕੋਲੇ ਕਾਫੀ ਪਈ ਹੈਗੀ ਆ। ਜਿੰਨਾ ਕੁ ਵੰਸ਼ਦੀਪ ਚੜਾਉਂਦਾ ਹੁੰਦਾ ਉਸ ਲਈ ਡੋਰ ਕਾਫੀ ਆ। ਤੇ ਇਹਨਾਂ ਗੱਟੂਆਂ ਦੀ ਥੋੜ੍ਹੀ ਥੋੜ੍ਹੀ ਡੋਰ ਜਿਹੜੀ ਇਹਨਾਂ ਦੇ ਵੀ ਹੈਗੀ ਆ, ਬਾਕੀ ਜਿਹੜੇ ਨਵੇਂ ਮੰਗਾਏ ਆਪਾਂ ਤੁਹਾਨੂੰ ਉਹ ਵੀ ਰਿਵੀਲ ਕਰਾਂਗੇ ਦਸ ਜਦੋਂ ਆ ਗਏ ਉਹ। ਤੇ ਦੋਸਤੋ, ਜਿਹੜਾ ਆਹ ਪਤੰਗ ਹੈਗਾ, ਇਹ ਪਤੰਗ ਆਪਾਂ ਨਵਾਂ ਲਿਆਂਦਾ ਸੀਗਾ, ਇਹ ਦੁਕਾਨ ਵਾਲਾ ਪਤੰਗ ਆ, ਹੈਪੀ ਦੋ ਹਜ਼ਾਰ ਪੱਚੀ ਨਿਊ ਈਅਰ ਦੇ ਉੱਤੇ ਲਿਖਿਆ ਆ। ਦੋਸਤੋ, ਇਹ ਵੀ ਕਾਫੀ ਵੱਡਾ ਪਤੰਗ ਆ, ਇਹਨੂੰ ਛੱਜ ਵੀ ਸ਼ਾਇਦ ਕਹਿ ਦਿੰਦੇ ਮੇਰੇ ਹਿਸਾਬ ਨਾਲ, ਮੈਨੂੰ ਤਾਂ ਜ਼ਿਆਦਾ ਨੌਲੇਜ ਨਹੀਂ ਇਹਨਾਂ ਬਾਰੇ, ਕਿਉਂਕਿ ਮੈਂ ਤਾਂ ਤੁਹਾਨੂੰ ਦੱਸਿਆ ਵੀ ਹੋਮਮੇਡ ਚਲਾਉਣਾ ਹੁੰਦਾ। ਤੇ ਇਹਨੂੰ ਛੱਜ ਵੀ ਸ਼ਾਇਦ ਕਹਿੰਦੇ ਆ ਵੰਸ਼ਦੀਪ ਰਮਨ ਹੋਣੀ। ਤੇ ਦੋਸਤੋ, ਆਪਾਂ ਇਹਨੂੰ ਵੀ ਉਡਾਵਾਂਗੇ, ਦੋ ਤਿੰਨ ਇਕੱਠੇ ਪਤੰਗ ਉਡਾ ਕੇ ਆਪਾਂ ਘੈਂਟ ਜਿਹਾ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਤੁਸੀਂ ਦੋਸਤੋ ਦੱਸੋ, ਪਤੰਗ ਉਡਾਉਣੇ ਸ਼ੁਰੂ ਕਰਤੇ ਨਹੀਂ ਕਰਤੇ? ਕਿਉਂਕਿ ਹੁਣ ਛੁੱਟੀਆਂ ਆ ਰਹੀਆਂ ਬੱਚਿਆਂ ਨੂੰ ਸਾਰਿਆਂ ਨੂੰ, ਹੁਣ ਪਤੰਗਾਂ ਦਾ ਸੀਜ਼ਨ ਚੱਲ ਪੈਣਾ ਇੱਕ ਹਿਸਾਬ ਦਾ। ਤੇ ਆਪਾਂ ਤੁਹਾਡੇ ਨਵੇਂ ਤੋਂ ਨਵੇਂ ਘੈਂਟ ਤੋਂ ਘੈਂਟ ਵਲੌਗ ਲੈ, ਇੱਕ ਡੋਰ ਆ ਪਈ ਆਪਣੇ ਕੋਲੇ, ਤੇ ਆਪਾਂ ਨਵੇਂ ਤੋਂ ਨਵੇਂ ਘੈਂਟ ਤੋਂ ਘੈਂਟ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਦੋਸਤੋ, ਤੁਸੀਂ ਵਲੌਗਸ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਤੁਸੀਂ ਦੱਸੋ ਆਪਾਂ ਕਿਸ ਤਰ੍ਹਾਂ ਦੇ ਪਤੰਗ ਹੋਰ ਲਿਆਈਏ ਤੇ ਹੋਰ ਬਣਾਈਏ ਘਰੇ, ਤੇ ਜਿੱਦਾਂ ਤੁਸੀਂ ਕਹੋਗੇ ਤੁਹਾਡੀ ਫਰਮਾਇਸ਼ ਵੀ ਪੂਰੀ ਕੀਤੀ ਜਾਊ ਦੋਸਤੋ। ਤੇ ਤੁਸੀਂ ਆਪਣੇ ਜਿਹੜੇ ਵਲੌਗਸ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਸਤਿਕਾਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਪਰਸੋਂ ਜਿਹੜਾ ਵਲੌਗ ਲੈ ਕੇ ਤੁਹਾਡੇ ਲਈ ਆ ਰਹੇ ਹਾਂ ਬਹੁਤ ਘੈਂਟ ਹੋਗਾ, ਕਿਉਂਕਿ ਸਾਰੇ ਬੱਚੇ ਸੱਦਾਂਗੇ ਇੱਥੇ, ਰਮਨ ਹੋਣੀ, ਦੋਸਤ ਆਪਣੇ ਵੰਸ਼, ਦੂਸਰੇ ਦੋਸਤ ਦੋ ਤਿੰਨ ਚਾਰ ਸੱਦ ਕੇ ਰੌਣਕ ਮੇਲਾ ਲਾਵਾਂਗੇ ਪੂਰਾ ਇੱਥੇ। ਆਪਾਂ ਮਾਈਕ ਦਾ ਸਿਸਟਮ ਵੀ ਥੋੜਾ ਇੱਕ ਮਾਈਕ ਮੰਗਾਉਣਾ ਆਨਲਾਈਨ, ਤੁਹਾਨੂੰ ਉਹ ਵੀ ਦਿਖਾਵਾਂਗੇ, ਉਹ ਵੀ ਰਿਵੀਲ ਕਰਾਂਗੇ ਦੋਸਤੋ। ਤੇ ਬੜੇ ਘੈਂਟ ਘੈਂਟ ਵਲੌਗ ਤੁਹਾਡੇ ਲਈ ਆਉਣ ਵਾਲੇ ਆ, ਤੇ ਇਸ ਲਈ ਤੁਸੀਂ ਨਾ ਆਪਣੇ ਵਲੌਗਸ ਦੇਖਦੇ ਰਹੋ, ਮਗਰਲੇ ਵਲੌਗ ਚੱਲ ਚੈਨਲ ਤੇ ਜ਼ਰੂਰ ਦੇਖੋ ਜਿਹੜੇ ਪਤੰਗ ਵਾਲੇ ਆਪਾਂ ਬਣਾਏ ਨੇ। ਤੇ ਜੇਕਰ ਤੁਹਾਨੂੰ ਵਲੌਗਸ ਪਸੰਦ ਆਉਣ ਤਾਂ ਦੁਬਾਰਾ ਫਿਰ ਕਹਿਣਾ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਮਿਲਦੇ ਹਾਂ ਨਵੇਂ ਵਲੌਗ ਵਿੱਚ ਪਰਸੋਂ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਜੀ।
मजा आया। और मैं ये जो मजा है हिंदुस्तान के हर व्यक्ति को।